ਇਹ ਇੱਥੇ ਇੱਕ ਚੀਜ਼ ਲਿਖੀ ਹੋਈ ਹੈ। ਲੋਕੀ ਸਾਡਾ ਕਈ ਵਾਰੀ ਅਸੀਂ ਅਧੂਰਾਪਨ ਦੇਖ ਕੇ ਕਹਿੰਦੇ ਵੀ ਇਹ ਧਰਮ ਦੀ ਗੱਲ ਕਰਨਗੇ। ਯਾਰ, ਮੇਰਾ ਵੀ ਉਹ ਪਿਓ ਹੈ, ਮੈਂ ਆਪਣੇ ਪਿਓ ਦੀ, ਆਪਣੇ ਧਰਮ ਦੀ ਗੱਲ ਕਰ ਸਕਦਾ। ਚੌਂਕੀਦਾਰ ਜਿਹੜਾ ਨਾ, ਉਹ ਇਹ ਨਹੀਂ ਕਹਿੰਦਾ ਮੈਂ ਤੁਹਾਡਾ ਰਾਖਾ ਵਾਂ, ਉਹ ਰਾਜਾ ਨਹੀਂ ਹੁੰਦਾ ਪਿੰਡ ਦਾ, ਉਹ ਕਹਿੰਦਾ ਮੈਂ ਤੁਹਾਡਾ ਭਾਈ ਚੌਂਕੀਦਾਰ ਹਾਂ, ਮੈਨੂੰ ਆਵਾਜ਼ ਤਾਂ ਦੇ ਲੈਣ ਦਿਓ, ਜਾਗਦੇ ਰਹਿਣਾ ਬਈ। ਉਹ ਮੈਂ ਜਾਗਦੇ ਰਹੋ ਤਾਂ ਕਹਿ ਸਕਦਾ ਨਾ, ਜਾਗਦੇ ਰਹਿਣਾ ਬਈ। ਉਹ ਜਿਹੜਾ ਬੰਦਾ ਖੁਦ ਐਮਏ ਪਾਸ ਨਹੀਂ, ਉਹ ਕਿਤਾਬਾਂ ਤਾਂ ਵੇਚ ਸਕਦਾ ਨਾ, ਕਿਤਾਬਾਂ ਦੀ ਦੁਕਾਨ ਤੇ ਤਾਂ ਲੱਗਾ ਹੋ ਸਕਦਾ ਨਾ ਕਿ ਮੈਂ ਉਹ ਕਿਤਾਬਾਂ ਵੇਚਦਾ। ਜਿਹੜੇ ਟੀਚਰ ਨੇ ਪੜ੍ਹਾ ਕੇ ਡੀਸੀ ਬਣਾਤੇ, ਅਸੀਂ ਉਹਨੂੰ ਨਹੀਂ ਕਹਿ ਸਕਦੇ ਤੂੰ ਡੀਸੀ ਕਿਉਂ ਨਹੀਂ ਲੱਗਾ ਫਿਰ? ਉਹ ਕਹਿੰਦਾ ਯਾਰ ਮੈਂ ਪੜ੍ਹਾਏ ਨੇ, ਮੇਰੇ ਪੜ੍ਹਾਏ ਡੀਸੀ ਲੱਗੇ ਨੇ। ਸੋ ਹਰ ਬੰਦਾ ਆਪਣਾ ਕਿਰਦਾਰ ਅਦਾ ਕਰ ਰਿਹਾ। ਧਰਤੀ ਦੇ ਇਸ ਨਾਟਕ ਦੇ ਵਿੱਚ ਆਪਾਂ ਆਪਣਾ ਰੋਲ ਅਦਾ ਕਰ ਰਹੇ ਹਾਂ। ਮੈਨੂੰ ਮਾਲਕ ਹੀ ਮੇਰਾ ਰੋਲ ਕਰਾ ਰਿਹਾ, ਤੁਸੀਂ ਨਹੀਂ ਕਰਾ ਰਹੇ, ਕੋਈ ਨਹੀਂ ਕਰਾ ਰਿਹਾ। ਮੈਨੂੰ ਮੇਰੇ ਮਾਲਕ ਨੇ ਕਿਹਾ ਕਿ ਤੂੰ ਇਹ ਕੰਮ ਕਰ, ਤੈਨੂੰ ਮੈਂ ਇਹਦੇ 'ਚ ਰਿਜ਼ਕ ਦੇਣਾ। ਜੇ ਮੇਰੇ ਵਾਲਾ ਕੰਮ ਮਾੜਾ ਹੁੰਦਾ, ਫਿਰ ਮਾਲਕ ਕਦੇ ਨਾ ਕਹਿੰਦੇ ਹੱਸਣ ਦਿਆਂ, ਖੇਲਣ ਦਿਆਂ, ਖਵਣ ਦਿਆਂ, ਪਹਿਨਣ ਦਿਆਂ, ਵਿੱਚੇ ਹੋਵੇ ਮੁਕਤੀ। ਸੋ ਮੁਕਤੀ ਦਾ ਸਾਧਨ ਕਦੇ ਵੀ ਇਹ ਨਾ ਦੱਸ।